ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਦਾ ਜਨਮ 13 ਨਵੰਬਰ 1780 ਦੇ ਵਿੱਚ ਹੋਇਆ ਸੀ ਤੇ ਉਹਨਾਂ ਦੇ ਪਿਤਾ ਜੀ ਦਾ ਨਾਂ ਮਹਾਂ ਸਿੰਘ ਸੀ ਤੇ ਮਾਤਾ ਜੀ ਦਾ ਨਾਂ ਰਾਜ ਕੌਰ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਪਹਿਲਾ ਨਾਂ ਬੁੱਧ ਸਿੰਘ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਪਿਤਾ ਮਹਾਂ ਸਿੰਘ ਜੰਗ ਜਿੱਤ ਕੇ ਆਇਆ ਵਾਪਸ ਅਤੇ ਉਸ ਨੇ ਇਸ ਦਾ ਨਾਂ ਰਣਜੀਤ ਸਿੰਘ ਰੱਖ ਦਿੱਤਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰੇ ਦਾ ਨਾਂ ਰਣਜੀਤ ਸਿੰਘ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਗੁਜਰਾਂਵਾਲਾ ਹੋਇਆ ਸੀ। ਜੇਕਰ ਆਪਾਂ ਅੱਜ ਵੇਖੀਏ, ਅੱਜ ਦਾ ਸਮੇਂ ਵੇਖੀਏ ਤਾਂ ਉਹ ਅੱਜ ਗੁਜਰਾਂਵਾਲਾ ਪਾਕਿਸਤਾਨ ਦੇ ਵਿੱਚ ਆਉਂਦਾ ਹੈ। ਛੋਟੇ ਹੁੰਦੇ ਹੀ ਉਹਨਾਂ ਨੂੰ ਚੇਚਕ ਦੀ ਬਿਮਾਰੀ ਹੋ ਗਈ ਸੀ, ਜਿਸ ਕਾਰਨ ਉਹਨਾਂ ਨੂੰ ਖੱਬੀ ਅੱਖ ਤੋਂ ਨਹੀਂ ਦਿਸਦਾ ਸੀ ਤੇ ਉਹਨਾਂ ਦੇ ਫੇਸ ਤੇ ਦਾਗ ਪੈ ਗਈ ਸੀ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੜ੍ਹਾਈ ਵਿੱਚ ਬਿਲਕੁਲ ਧਿਆਨ ਨਹੀਂ ਸੀ, ਪਰ ਉਹਨਾਂ ਨੂੰ ਘੋੜਸਵਾਰੀ ਅਤੇ ਤਲਵਾਰਬਾਜ਼ੀ ਦਾ ਬਹੁਤ ਸ਼ੌਂਕ ਸੀ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ 12 ਸਾਲ ਦੀ ਉਮਰ ਵਿੱਚ ਹੀ ਆਪਣੇ ਪਿਤਾ ਮਹਾਂ ਸਿੰਘ ਦੇ ਦੁਸ਼ਮਣ ਹਸਮਤ ਖਾਂ ਚੱਠੇ ਦਾ ਸਿਰ ਵੱਢ ਕੇ ਨੇਜੇ ਤੇ ਟੰਗ ਕੇ ਆਪਣੇ ਗੁਜਰਾਂਵਾਲੇ ਲੈ ਆਇਆ। ਜਦੋਂ ਆਪਣੇ ਦੋਸਤਾਂ ਨਾਲ ਉਹ ਸ਼ਿਕਾਰ ਖੇਡਣ ਜੰਗਲ ਵਿੱਚ ਗਏ ਤਾਂ ਉੱਥੋਂ ਦੇ ਕਿਸੇ ਸੂਹੀਏ ਨੇ ਹਸਮਤ ਖਾਂ ਚੱਠੇ ਨੂੰ ਦੱਸਿਆ ਕਿ ਉਹ ਆਪਣਾ ਸ਼ਿਕਾਰ ਖੇਡਣ ਲਈ ਇਸ ਜੰਗਲ ਵਿੱਚ ਆ ਰਿਹਾ ਹੈ। ਤੇ ਹਸਮਤ ਖਾਂ ਚੱਠਾ ਵੀ ਆਪਣੇ ਸਿਪਾਹੀਆਂ ਦੇ ਨਾਲ ਉਸ ਜੰਗਲ ਵਿੱਚ ਚਲੇ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਸ਼ਿਕਾਰ ਖੇਡਦੇ ਖੇਡਦੇ ਆਪਣੇ ਸਾਥੀਆਂ ਤੋਂ ਵਿਛੜ ਗਏ ਤੇ ਉੱਥੇ ਉਹਨਾਂ ਨੂੰ ਹਸਮਤ ਖਾਂ ਚੱਠਾ ਮਿਲ ਗਿਆ। ਦੱਸਿਆ ਜਾਂਦਾ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਹਸਮਤ ਖਾਂ ਚੱਠਾ ਅਤੇ ਉਹਨਾਂ ਦੇ ਸਿਪਾਹੀਆਂ ਨਾਲ ਝੜਪ ਹੋਈ ਸੀ, ਉਹਨਾਂ ਦੀ ਉਮਰ 12 ਸਾਲ ਦੀ ਸੀ। ਹਸਮਤ ਖਾਂ ਦੇ ਚੱਠੇ ਦੇ ਵੇਂਹਦੇ ਵੇਂਹਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਨੇ ਸਿਪਾਹੀਆਂ ਦੇ ਗਾਟੇ ਲਾਹ ਦਿੱਤੇ ਤੇ ਜਦੋਂ ਹਸਮਤ ਖਾਂ ਚੱਠਾ ਉਹਨਾਂ ਨਾਲ ਲੜਨ ਲੱਗਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਤਲਵਾਰ ਦੇ ਨਾਲ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਅਤੇ ਉਸ ਦਾ ਸਿਰ ਟੰਗ ਕੇ ਆਪਣੇ ਗੁਜਰਾਂਵਾਲਾ ਲੈ ਆਇਆ। ਇਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਹਾਦਰੀ। ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿਛੋਕੜ ਬਾਰੇ। ਦੱਸਿਆ ਜਾਂਦਾ ਹੈ ਕਿ ਬੁੱਧ ਸਿੰਘ ਦਾ ਨਾਂ ਪਹਿਲਾਂ ਬੁੱਧਾ ਸੀ। ਜਦੋਂ ਉਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲੋਂ ਅੰਮ੍ਰਿਤ ਪਾਨ ਕੀਤਾ, ਉਹਨਾਂ ਦਾ ਨਾਂ ਬੁੱਧ ਸਿੰਘ ਪੈ ਗਿਆ। ਉਸ ਤੋਂ ਬਾਅਦ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਰਲ ਕੇ ਕਈ ਜੰਗਾਂ ਲੜੀਆਂ ਅਤੇ ਸਾਰੇ ਜੰਗਾਂ ਜਿੱਤੀਆਂ ਅਤੇ ਉਹ ਜੰਗ ਵਿੱਚ ਸ਼ਹੀਦੀ ਪਾ ਗਏ। ਉਸ ਤੋਂ ਬਾਅਦ ਉਸ ਦਾ ਪੁੱਤਰ ਬਾਬਾ ਨੌ ਸਿੰਘ। ਨੌ ਸਿੰਘ 18ਵੀਂ ਸਦੀ ਵਿੱਚ ਬਾਬਾ ਕਪੂਰ ਸਿੰਘ ਜੀ ਨਾਲ ਦਲ ਖਾਲਸਾ ਵਿੱਚ ਜੰਗ ਲੜਦਾ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਤੇ ਉਹਨਾਂ ਦੇ ਸਰੀਰ ਤੇ 40 ਤੋਂ ਵੱਧ ਫੱਟ ਸੀ। ਉਸ ਤੋਂ ਬਾਅਦ ਨੌ ਸਿੰਘ ਦਾ ਪੁੱਤਰ ਚੜ੍ਹਤ ਸਿੰਘ ਆ ਗਿਆ, ਜਾਣੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਾਦਾ।
ਦੱਸਿਆ ਜਾਂਦਾ ਹੈ ਕਿ ਸਰਦਾਰ ਚੜ੍ਹਤ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਤਾਰਾ ਸਿੰਘ ਘੇਬਾ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਸਰਦਾਰ ਹਰੀ ਸਿੰਘ ਭੰਗੀ, ਇਹਨਾਂ ਨੇ ਰਲ ਕੇ ਕਈ ਜੰਗਾਂ ਲੜੀਆਂ। ਇਹਨਾਂ ਪੰਜਾਂ ਨੇ ਰਲ ਕੇ ਅਬਦਾਲੀ ਦਾ ਮੂੰਹ ਮੋੜਿਆ। ਦੱਸਿਆ ਜਾਂਦਾ ਹੈ ਕਿ ਅਬਦਾਲੀ ਨੇ ਮਰਹੱਟਿਆਂ ਨਾਲ ਲੜਾਈ ਲੜੀ ਸੀ ਤੇ ਮਰਹੱਟਿਆਂ ਨੂੰ ਇੱਦਾਂ ਠੋਕਿਆ, ਉਹ 20 ਸਾਲ ਉਹਨਾਂ ਨੇ ਉੱਚੀ ਸਾਹ ਨਹੀਂ ਲਿਆ। ਤੇ ਦੂਜੇ ਬੰਨੇ 1762 ਫਰਵਰੀ ਦੇ ਵਿੱਚ ਸਿੱਖਾਂ ਦੀ ਲੜਾਈ ਅਬਦਾਲੀ ਨਾਲ ਹੋਈ ਸੀ। ਇਸ ਜੰਗ ਦੇ ਵਿੱਚ 40,000 ਤੋਂ ਵੱਧ ਸਿੱਖ ਸ਼ਹੀਦੀ ਪ੍ਰਾਪਤ ਕਰ ਗਏ ਸੀ ਅਤੇ ਬਾਕੀ ਜਿੰਨੇ ਸਿੱਖ ਬਚੇ ਸੀ, ਕਿਸੇ ਸਿੱਖ ਦੇ 25 ਤੋਂ ਘੱਟ ਫੱਟ ਨਹੀਂ ਸੀ। ਦੱਸਿਆ ਜਾਂਦਾ ਕਿ ਫਿਰ ਉਸ ਤੋਂ ਬਾਅਦ ਸ਼ਾਮਾਂ ਨੂੰ ਜੋ ਜੰਗ ਖਤਮ ਹੋਈ ਤੇ ਸਿੱਖਾਂ ਨੇ ਰਹਿਰਾਸ ਕੀਤੀ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਅਰਦਾਸ ਵਿੱਚ ਕਿਹਾ ਕਿ ਅੱਜ ਦਾ ਦਿਨ ਬੜਾ ਸੁਖਾਵਾਂ ਨਿਕਲਿਆ ਹੈ। ਉੱਥੇ ਹੀ ਅਬਦਾਲੀ ਦਾ ਸੂਹੀਆ ਖੜ੍ਹਾ ਸੀ ਅਤੇ ਉਹ ਇਹ ਅਰਦਾਸ ਸੁਣ ਕੇ ਹੈਰਾਨ ਹੋ ਗਿਆ ਅਤੇ ਉਹ ਸੋਚਣ ਲੱਗਾ ਕਿ ਸਿੱਖਾਂ ਦੀ ਅੱਧ ਤੋਂ ਵੱਧ ਫੌਜ ਸ਼ਹੀਦੀ ਪਾ ਗਈ ਅਤੇ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਹਨ। ਜਦੋਂ ਇਹ ਗੱਲ ਅਬਦਾਲੀ ਨੂੰ ਪਤਾ ਲੱਗੀ ਤੇ ਅਬਦਾਲੀ ਨੇ ਸੋਚਿਆ ਕਿ ਹੁਣ ਮੈਂ ਇਹਨਾਂ ਨਾਲ ਸੰਧੀ ਕਰਾਂਗਾ। ਫਿਰ ਉਸ ਨੇ ਇੱਕ ਪੱਤਰ ਭੇਜੀ। ਪੱਤਰ ਵਿੱਚ ਲਿਖਿਆ ਕਿ ਤਾਜ ਮੇਰਾ, ਰਾਜ ਤੁਹਾਡਾ, ਭਾਵ ਕਿ ਜਿੰਨੀ ਫਸਲ ਹੋਊਗੀ ਉਸ ਵਿੱਚੋਂ ਛੇਵਾਂ ਹਿੱਸਾ ਮੇਰਾ। ਪਰ ਉਹਨਾਂ ਪੰਜਾਂ ਸਿੰਘਾਂ ਨੇ ਇਸ ਨੂੰ ਠੁਕਰਾ ਦਿੱਤਾ। ਉਹਨਾਂ ਨੇ ਕਿਹਾ ਕਿ ਤੈਨੂੰ ਹੁਣ ਰਣ ਵਿੱਚ ਹੀ ਮਿਲਾਂਗੇ। ਬਾਕੀ ਦੀ ਗੱਲ ਆਪਾਂ ਦੂਸਰੇ ਭਾਗ ਵਿੱਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।